ਇਹ ਹੈ ਕਿ ਹੁਣ ਜਿਹੜੇ ਅੱਗੇ ਗਰਮੀ ਆ ਰਹੀ ਹੈ, ਪਾਣੀ ਦੀ ਬਹੁਤ ਵੱਡੀ ਲੋੜ ਆ। ਇੱਕ ਤਾਂ ਜਿਹੜਾ ਨਹਿਰੀ ਪਾਣੀ ਹੈ, ਜਿਨ੍ਹਾਂ ਕਿਸਾਨਾਂ ਨੇ ਹਜੇ ਤੱਕ, ਕਿਉਂਕਿ ਕਈਆਂ ਨੂੰ ਸੋਚਦਾ ਕਿ ਜਦੋਂ ਆਪਾਂ ਦੇਖਦੇ ਆ ਵੀ ਨਹਿਰਾਂ 'ਚ ਪਾਣੀ ਨਹੀਂ ਹੁੰਦਾ, ਉਹਦਾ ਕਾਰਨ ਕੀ ਹੈ ਕਿ ਜਿੰਨਾ ਚਿਰ ਅਸੀਂ ਕਨੈਕਸ਼ਨ ਨਹੀਂ ਲਵਾਂਗੇ, ਪਾਣੀ ਉਹ ਕਿਹਨੂੰ ਛੱਡਣਗੇ? ਸੋ ਸਭ ਤੋਂ ਜਿੰਨੇ ਵੀ ਜ਼ਿਮੀਂਦਾਰਾਂ ਦੀ ਨਹਿਰਾਂ ਦੇ ਉੱਤੇ ਜ਼ਮੀਨ ਪੈਂਦੀ ਹੈ, ਉਹ ਆਪਣੇ ਕਨੈਕਸ਼ਨ ਲੈਣ, ਅਪਲਾਈ ਕਰਨ ਡਰੇਨੇਜ ਵਿਭਾਗ। ਉਹਦੇ ਵਾਸਤੇ ਕਿਸੇ ਨੂੰ ਲੋੜ ਆ ਸਾਡੀ ਸਹਾਇਤਾ ਦੀ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹ ਸਾਰਾ ਕੁਝ ਕਰਵਾ ਕੇ ਦੇਵਾਂਗੇ ਜਿਨ੍ਹਾਂ ਦੇ ਇਹ ਨਹਿਰਾਂ ਲੱਗਦੀਆਂ। ਦੂਸਰਾ ਇਹ ਹੈ ਕਿ ਅਸੀਂ ਉਹ ਫਸਲਾਂ ਅਹ, ਬੀਜੀਏ ਜਿਹੜੀ ਘੱਟ ਪਾਣੀ ਲੈਣ ਤੇ ਜਿਹਦੇ ਨਾਲ ਅਹ, ਸਾਡਾ ਪਾਣੀ ਬਚੇ, ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਆ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਪਾਣੀ ਬਹੁਤ ਵੱਡੀ ਸਮੱਸਿਆ ਬਣ ਸਕਦੀ ਹੈ। ਹਵਾ, ਪਾਣੀ, ਧਰਤੀ, ਇਹਨੂੰ ਜਿੱਥੇ ਕਹਿੰਦੇ ਬਾਣੀ ਕਹੀ ਜਾਂਦੀ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਉੱਥੇ ਦੇ ਹੀ ਵਾਤਾਵਰਣ ਦੇ ਖਿਆਲ ਰੱਖੀਏ ਤਾਂ ਇਹਦੇ ਨਾਲ ਸਾਡਾ ਵਾਤਾਵਰਣ ਵੀ ਬਚੂਗਾ, ਪਾਣੀ ਵੀ ਬਚੂਗਾ। ਜੋ ਯੂਨੀਵਰਸਿਟੀਆਂ ਜਾਂ ਹੋਰ ਮਾਹਰ ਕਹਿੰਦੇ ਆ, ਉਹ ਤਕਨੀਕਾਂ ਬਣਾਉਣ ਦੇ ਨਾਲ ਡ੍ਰਿਪ ਸਿਸਟਮ, ਫੁਆਰਾ ਸਿਸਟਮ, ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਸਬਸਿਡੀਆਂ ਸਰਕਾਰ ਦੇ ਰਹੀ ਹੈ, ਉਹ ਵੀ ਸਾਨੂੰ ਅਪਣਾਉਣ ਦੀ ਲੋੜ ਆ। ਆਧੁਨਿਕ ਖੇਤੀ ਕਰੀਏ ਜਿਹਦੇ ਵਿੱਚ ਪਾਣੀ ਘੱਟ ਲੱਗੇ ਤੇ ਅਹ, ਜਿਹੜੀ ਹੈਗੀ ਆ ਅਹ, ਉਹਦੇ ਨਾਲ ਨਾਲ ਫਸਲ ਸਾਡੀ ਵਧੀਆ ਕੁਆਲਿਟੀ ਹੋਵੇ। ਹੁਣ ਤੱਕ ਸਾਡਾ ਜ਼ੋਰ ਜਿਹੜਾ ਹੈਗਾ ਕੁਆਂਟੀਟੀ ਪੈਦਾ ਕਰਨ ਵਾਸਤੇ ਵੀ ਵੱਧ ਤੋਂ ਵੱਧ ਝਾੜ, ਵੱਧ ਤੋਂ ਵੱਧ ਕੁਆਲਿਟੀ ਵੱਲ ਜਾਈਏ। ਜੇ ਕੁਆਲਿਟੀ ਵੱਲ ਜਾਵਾਂਗੇ ਤੇ ਬਹੁਤ ਜਿਹੜੇ ਹੈਗੇ ਆ ਉਹ ਕੁਆਲਿਟੀ ਦੇ ਗਾਹਕ ਆ। ਸੋ ਇੱਕ ਸਾਨੂੰ ਲੋੜ ਆ ਕਿ ਅਸੀਂ ਇਸ ਅਹ, ਵਾਤਾਵਰਣ ਵਿੱਚ ਜਿਸ ਵਿੱਚ ਜੀ ਰਹੇ ਹਾਂ, ਇਹਦੇ ਵਿੱਚ ਅਸੀਂ ਸਾਰੇ ਦੇ ਅੱਗੇ ਨਿਕਲਣਾ ਤੇ ਸਭ ਤੋਂ ਵੱਡਾ ਕਿ ਸਾਡੀ ਖੇਤੀ ਜਿਹੜਾ ਉਹ ਲਾਹੇਵੰਦ ਧੰਦਾ ਬਣੇ। ਇਹਦੇ ਵਾਸਤੇ ਸਾਰੇ ਜਿਹੜੇ ਮਾਹਰ ਆ, ਸਾਡੇ ਜਿਹੜੇ ਖੇਤੀ ਕਰਨ ਵਾਲੇ ਆ, ਤੇ ਅਸੀਂ ਸਾਰੇ ਰਲ ਕੇ ਉਸ ਸੋਚ ਨੂੰ ਬਣਾ ਕੇ ਅੱਗੇ ਵਧੀਏ ਤਾਂ ਕਿ ਇਹ ਸਾਰੇ ਅਸੀਂ ਸੁਖੀ ਵੀ ਵਸੀਏ ਤੇ ਸਾਡੇ ਸਾਰਿਆਂ ਵਾਸਤੇ ਜਿਹੜੀ ਹੈਗੀ ਹੈ ਜਿਹੜੀ ਖੇਤੀ ਆ, ਉਹ ਵੀ ਇੱਕ ਲਾਹੇਵੰਦ ਹੈ, ਜਿਹਦੇ ਨਾਲ ਬਹੁਤ ਸਾਰਾ ਕੁਝ ਸਾਡਾ ਜੁੜਿਆ ਹੋਇਆ, ਸਾਡੀ ਤੰਦਰੁਸਤੀ ਜੁੜੀ ਹੋਈ ਹੈ। ਇਹ ਇਹਦੇ ਵਾਸਤੇ ਸਾਨੂੰ ਅੱਗੇ ਵਧਣ ਦੀ ਲੋੜ ਹੈ।